ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਆ ਤੁਹਾਡਾ?
ਵਿਕਾਸ ਜੀ।
ਵਿਕਾਸ ਜੀ, ਕੀ ਪ੍ਰੋਬਲਮ ਆ ਗਈ ਤੁਹਾਨੂੰ? ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਦਵਾਈ ਲਈ ਆ?
ਸਰ, ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਦੋ ਤਿੰਨ ਸਾਲ ਤੋਂ।
ਦੋ ਤਿੰਨ ਸਾਲ ਤੋਂ ਸਾਹ ਦੀ ਪ੍ਰੋਬਲਮ ਦੇ ਨਾਲ ਤੁਸੀਂ ਜੂਝ ਰਹੇ ਸੀ?
ਹਾਂਜੀ ਹਾਂਜੀ।
ਕਿੰਨੀਆਂ ਕੁ ਦਵਾਈਆਂ ਲਈਆਂ?
ਕਾਫੀ ਟਾਈਮ ਤੋਂ ਸਰ ਦਵਾਈ ਲੈ ਰਿਹਾ ਸੀ, ਪਰ ਆਰਾਮ ਨਹੀਂ ਆ ਰਿਹਾ ਸੀ।
ਕੀ ਕੀ ਦਿੱਕਤ ਕੀ ਆਉਂਦੀ ਸੀ ਸਾਹ ਦੇ ਵਿੱਚ ਇਹ?
ਜੇ ਮੈਂ ਕੋਈ ਸਮਾਨ ਚੱਕਦਾ, ਤੁਰਦਾ ਫਿਰਦਾ, ਫਿਰ ਮੈਨੂੰ ਸਾਹ ਫੁੱਲ ਜਾਂਦਾ ਸੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਹੌਜੀ ਲਾਈਨ 'ਚ ਸਰ ਕੰਮ ਕਰਦਾ।
ਹੌਜਰੀ ਲਾਈਨ ਵਿੱਚ ਤਾਂ ਫਿਰ ਹਨਾ ਕਾਫੀ ਸਮੈਲ ਵੀ ਆਉਂਦੀ ਆ, ਸਮਾਨ ਵੀ ਚੱਕਣਾ ਪੈਂਦਾ ਹਨਾ?
ਇਕਵਿਪਮੈਂਟ, ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਸੀਂ ਕਿੱਥੋਂ ਠੀਕ ਹੋਏ?
ਮੈਂ ਸਰ ਫੇਸਬੁੱਕ 'ਤੇ ਦੇਖਿਆ ਸੀ ਡਾਕਟਰ ਸ਼ਾਰਦਾ ਦਾ ਐਡ, ਅਤੇ ਮੈਂ ਉਹ ਤੋਂ ਡਿਟੇਲ ਕੱਢੀ ਅਤੇ ਮੈਂ ਡਾਕਟਰ ਕੋਲ ਗਿਆ, ਸ਼ਾਰਦਾ ਕੋਲ, ਮੈਮ ਕੋਲ, ਅਤੇ ਮੈਂ ਛੇ ਕੁ ਮਹੀਨੇ ਦਵਾਈ ਖਾਧੀ ਆਯੁਰਵੇਦਾ ਦੀ ਅਤੇ ਮੈਂ ਠੀਕ ਹੋ ਗਿਆ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਤੇ ਕੋਈ ਪਰਹੇਜ਼ ਵੀ ਦੱਸਿਆ ਸੀ ਤੁਹਾਨੂੰ ਉਹਨਾਂ ਨੇ?
ਹਾਂਜੀ ਹਾਂਜੀ, ਯੋਗਾ ਕਰਨ ਨੂੰ ਦੱਸਿਆ ਸੀ ਅਤੇ ਬਾਹਰੋਂ ਕੋਈ ਸਮਾਨ, ਤਲੀ ਹੋਈ ਚੀਜ਼ ਨਹੀਂ ਖਾਣੀ ਅਤੇ
ਜੀ। ਕਿੰਨੇ ਮਹੀਨੇ ਤੁਹਾਡਾ ਇਲਾਜ ਚੱਲਿਆ? ਛੇ ਮਹੀਨੇ?
ਛੇ ਮਹੀਨੇ।
ਹੁਣ ਠੀਕ ਹੋ ਬਿਲਕੁਲ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਆਈ ਸਰ।
ਹੁਣ ਕੋਈ ਦਿੱਕਤ ਨਹੀਂ ਹੈ? ਕੀ ਕਹਿਣਾ ਚਾਹੁੰਦੇ ਹੋ ਮਰੀਜ਼ਾਂ ਨੂੰ, ਸਾਹ ਦੇ ਮਰੀਜ਼ਾਂ ਵਾਸਤੇ?
ਮੈਂ ਇਹੀ ਕਹੂੰਗਾ ਸਰ, ਡਾਕਟਰ ਸ਼ਾਰਦਾ ਕੋਲ ਆ ਕੇ ਆਪਣੀ ਟਰੀਟਮੈਂਟ ਕਰਾਓ ਤੁਸੀਂ।
ਹਾਂਜੀ। ਹਾਂਜੀ।
ਆਯੁਰਵੇਦਾ ਦੀ ਕੋਈ ਡਿਫੈਕਟ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਹੈਗੀ ਇਹਦੀ।
ਹਾਂਜੀ।
ਬਸ ਇਹੀ ਕਹਿਣਾ ਚਾਹੂੰਗਾ।
ਚਲੋ, ਬਹੁਤ ਬਹੁਤ ਧੰਨਵਾਦ ਵੀਰ।
Thank you sir.